ਲੈ ਵੀ ਬਾਬਾ, ਫਾਰਮ ਦੀ ਸਾਰਿਆਂ ਤੋਂ ਸਸਤੀ ਵਛੇਰੀ ਆਪਾਂ ਕਹਿ ਸਕਦੇ ਹਾਂ, ਆਪਣੇ ਫਾਰਮ ਦੀ ਸਾਰਿਆਂ ਤੋਂ ਸਸਤੀ ਵਛੇਰੀ ਅੱਜ ਆ ਇਹ ਆ। ਕੱਦ ਕੁੱਦ ਬਹੁਤ ਕਰ ਜੀ, ਦੇਖੋ ਹਜੇ ਸਿਗੜੀ ਦੰਦੀ ਪੱਟੀ ਨਹੀਂ, ਚੌਕੜੀ ਆ ਮਿੱਤਰੋ। ਤੇ ਕੁੰਡੀ ਵਾਲਾ ਕੰਨ ਕੁੰਨ ਲੱਗਿਆ ਹੋਇਆ। ਲਓ ਜੀ ਸੱਜਣੋ, ਜੇ ਤੁਸੀਂ ਘੋੜਾ ਬਣਾਉਣਾ ਚਾਹੁੰਦੇ ਆ ਤਾਂ ਇੱਕ ਨਕੰਦ ਵਛੇਰਾ ਦਿਖਾਉਂਦੇ ਆ। 61 ਇੰਚ ਦਾ ਹੋਇਆ ਖੜਾ, ਰੋਕੇ ਰਾਮ। ਕੁੰਡੀ ਵਾਲਾ ਕੰਨ ਆ। ਤੇ ਇਹ ਜੀ ਲਾਲ ਰਤਨ ਦਾ ਲੈਜੈਂਡ ਘੋੜਾ, ਚੈਂਪੀਅਨਾਂ ਦਾ ਚੈਂਪੀਅਨ ਘੋੜਾ, ਦਿਲਬਾਗ ਰਣੀਏ ਦਾ ਪੋਤਾ ਤੇ ਲਾਲ ਰਤਨ ਦਾ ਬੱਚਾ। ਲੱਖੋਂ ਥੱਲੇ ਬਣ ਜੂ ਜੇ ਕੋਈ ਹੋਵੇ ਚਾਹਵਾਨ ਬੰਦਾ, ਹਨਾ। ਚੱਜ ਨਾਲ ਤੁਹਾਨੂੰ ਦਿਖਾ ਦਿੰਦੇ ਆ। ਕੰਨ ਕੁੰਨ ਵੀ ਸੁਨੱਖਾ, ਭੌਰੀ ਵੀ ਮੱਥੇ ਸਿੰਗਲ ਭੌਰੀ ਆ, ਉੱਚੀ ਭੌਰੀ ਆ ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਲਓ ਵੀ ਮਿੱਤਰੋ, ਸਵਾਗਤ ਆ ਪਹਿਲਾਂ ਬਲੌਗ 'ਚ। ਰੋਕੀ ਵੀ ਗਗਨੇ, ਵਛੇਰੀ ਦਿਖਾਉਂਦੇ ਜੀ ਤੁਹਾਨੂੰ 20-22 ਮਹੀਨਿਆਂ ਦੀ ਨਕੰਦ ਵਛੇਰੀ ਆ, ਜੈਰਾਜ ਤੋਂ ਮੇਟ ਆ, ਸਵਾਰੀ ਦੀ ਪਾਸ ਆ, ਸਿਰਫ ਮੱਥੇ ਬਲੇਜ। ਮੂੰਹ ਤੋਂ ਰੱਸਾ ਲਾਹ ਇਹਦੇ।
ਔਰ ਰੱਸਾ ਮੂੰਹ ਤੋਂ ਲਾਹ ਦੇ ਕਹਿੰਦਾ।
ਦੋ ਜਾਨਵਰ ਦਿਖਾਉਂਦੇ ਆ ਜੀ। ਆਹ ਡੋਲੂ ਰੁਕਿਆ, ਆਹ ਡੋਲੂ ਲਈ ਖੜਾ। ਡੋਲੂ, ਇਹਦੀ ਡਿਟੇਲ ਕੀ ਆ ਪਤਾ ਤੈਨੂੰ? ਡੋਲੂ ਦੀ ਥੋੜੀ ਪੁੱਛਿਆ। ਦੋ ਪੈਰ ਚਿੱਟੇ, ਮੱਥੇ ਪਟਾ ਜੀ, 60ੋਂ ਬਾਹਰ ਹਾਈਟ ਆ, ਲੈਂਥ ਲੁੰਥ ਦੇਖ ਸਕਦੇ ਹੋ ਤੁਸੀਂ। ਤੇ ਇਹ ਖਾਲੀ ਆ ਤੇ ਵਛੇਰੀ 59 ਇੰਚ ਦੀ, 20-22 ਮਹੀਨਿਆਂ ਦੀ ਹੋਈ ਆ, ਹਜੇ ਨਕੰਦ ਆ ਜੀ। ਇਹ ਜੈਰਾਜ ਤੋਂ ਮੇਟ ਹੋਈ ਹੋਈ ਆ, ਸਵਾਰੀ ਸੂਰੀ ਦੀ ਪਾਸ ਆ। ਗਗਨੇ ਦਿਖਾਈ ਇੱਧਰ ਨੂੰ ਫੇਸ ਫੂਸ ਇਹਦਾ, ਨੇੜ ਨੂੰ ਲਿਆਈ। ਲਓ ਜੀ, ਬਲੇਜ਼ ਚੈੱਕ ਕਰ ਲਓ ਤੁਸੀਂ, ਕੁਆਲਿਟੀ ਚੈੱਕ ਕਰੋ ਤੇ ਆਹ ਘੋੜੀ ਦੀ ਕਰੋ ਕੁਆਲਿਟੀ ਚੈੱਕ। ਗਗਨੇ ਨੂੰ ਬੰਨ੍ਹ ਦੇ। ਡੋਲੂ ਬਹਿ ਜਾ ਉੱਤੇ ਛਾਲ ਮਾਰ ਕੇ।
ਲੈ ਜਾ ਵੀ।
ਲੈ ਜਾ ਇਹਨੂੰ ਵੀ। ਤੇ ਆਹ ਵਛੇਰੀ ਆ ਜੀ 2.5 ਸਾਲ ਦੀ।
ਆ ਗਿਆ ਤਪੇ ਧੌਲੇ ਵਾਲਾ।
ਰੋਕ, ਰੋਕ। ਆਹ ਵਛੇਰੀ ਜੀ 60 ਕੁ ਇੰਚ ਦੀ ਆ, ਇਹ ਵੀ ਜੈਰਾਜ ਤੋਂ ਮੇਟ ਹੋਈ ਹੋਈ ਆ। ਤੇ ਤਿੰਨ ਪੈਰ ਚਿੱਟੇ, ਮੱਥੇ ਬਲੇਜ ਆ, ਕੰਨ ਕੁੰਨ ਦੀ ਕੁੰਡੀ ਚੈੱਕ ਕਰੋ। ਜੈਰਾਜ ਤੋਂ ਮੇਟ ਹੋਈ ਨੂੰ 15 ਤੋਂ 20 ਦਿਨ ਹੋ ਗਏ। ਤੇ ਗਰਦਨ ਦੀ ਲੰਬਾਈ ਲੰਬੂਈ ਵੀ ਦੇਖ ਸਕਦੇ ਹੋ ਤੁਸੀਂ। ਲੈ ਜਾ ਵੀ ਇਹਨੂੰ ਵੀ ਬੰਨ੍ਹਿਆ। ਬਾਬਾ ਇਹਨੂੰ ਰੋਕ ਲਿਓ ਜੀ। ਤੇ ਇਹ ਵਛੇਰੀ ਵੀ 2.5 ਸਾਲ ਦੀ ਹੋਈ, 60 ਇੰਚ ਹੋਈ ਖੜੀ ਆ। ਇਹ ਆਪਣੇ ਪਵਨ ਤੋਂ ਮੇਟ ਆ ਜੀ, ਨੁਕਰੇ ਤੋਂ। ਲਿਬੜੇ ਖੜੇ ਆ ਜਾਨਵਰ, ਨਹਾਉਣ ਨੂਹਣ ਦਾ ਟਾਈਮ ਨਹੀਂ ਮਿਲਿਆ, ਠੰਡ ਹੋਈ ਹੋਈ ਆ। ਤਿੰਨ ਪੈਰ ਚਿੱਟੇ, ਮੱਥੇ ਪਟਾ ਜੀ, 60 ਇੰਚ ਹਾਈਟ ਆ, ਸਵਾਰੀ ਦੀ ਪਾਸ ਆ, ਦੋ ਦੰਦ ਹੋਈ। ਇਹ ਲੱਖੋਂ ਥੱਲੇ ਬਣ ਜੂ ਜੇ ਕੋਈ ਹੋਵੇ ਚਾਹਵਾਨ ਬੰਦਾ, ਹਨਾ। ਚੱਜ ਨਾਲ ਤੁਹਾਨੂੰ ਦਿਖਾ ਦਿੰਦੇ ਆ। ਕੰਨ ਕੁੰਨ ਵੀ ਸੁਨੱਖਾ, ਭੌਰੀ ਵੀ ਮੱਥੇ ਸਿੰਗਲ ਭੌਰੀ ਆ, ਉੱਚੀ ਭੌਰੀ ਆ ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਦੇਖ ਸਕਦੇ ਹੋ ਤੁਸੀਂ, ਕੋਈ ਹੋਵੇ ਸੱਜਣ ਚਾਹਵਾਨ ਤਾਂ ਇਹ ਵੀ ਦੇਖ ਸਕਦਾ ਜੀ। ਲੈ ਬਾਬਾ ਤੋਰੀਂ ਮਾੜੀ, ਇਹ ਲੱਖੋਂ ਥੱਲੇ ਬਣ ਜੂ।
ਫੁਲਕਾਰੀ ਫੁਲਕੂਰੀ ਹੈ ਨਹੀਂ ਜੀ, ਲਿਬੜਿਆ ਬਾਹਲਾ ਜ਼ਿਆਦਾ। ਕੰਨ ਕੁੰਨ ਦੇਖੋ, ਕੁੰਡੀ ਕਿੰਨੀ ਜ਼ਿਆਦਾ ਇਹਦੀ ਤੇ ਪੁੱਠਾ ਪਾਠਾ ਬਹੁਤ ਚੰਗਾ। ਲੈ ਵੀ ਤੋਰ ਗਗਨ ਇਹਨੂੰ।
ਬਸ ਆ ਆਉਂਦਾ ਹੂ ਡੋਲੂ ਮਗਰੀ।
ਡੋਲੂ ਨੀ ਰਾਮ ਨੇ ਛੱਡਿਆ ਹੁਣ। ਇੱਕ ਆ ਕਰੋ ਚੈੱਕ ਜੀ, ਫਾਰਮ ਦੀ ਸਾਰਿਆਂ ਤੋਂ ਸਸਤੀ ਵਛੇਰੀ। ਬਾਬਾ ਮੂੰਹ ਪੱਟੀਆਂ ਦਾ ਚੌਕੜੀ ਆ ਹਜੇ ਮਿੱਤਰੋ, ਉਮਰ ਬਹੁਤ ਲਵੀ ਆ, ਕੱਦ ਕੁੱਦ ਬਹੁਤ ਕਰ ਜੀ। ਦੇਖੋ ਹਜੇ ਸਿਗੜੀ ਦੰਦੀ ਪੱਟੀ ਨਹੀਂ, ਚੌਕੜੀ ਆ ਮਿੱਤਰੋ। ਤੇ ਕੁੰਡੀ ਵਾਲਾ ਕੰਨ ਕੁੰਨ ਲੱਗਿਆ ਹੋਇਆ, ਗਰਦਨ ਗੁਰਦਨ ਲੰਮੀ ਆ, ਲੈਂਥ ਲੁੰਥ ਸੋਹਣੀ ਆ ਤੇ ਦੇਵਸਾਨ ਘੋੜੇ ਦੀ ਹੈ ਜੀ, ਜੈਤੋ ਵਾਲੇ ਦੀ, ਸਿਮਰੇ ਵਾਲੇ ਦੀ ਗਾਰੰਟੀ ਨਾ ਹੋਊ ਜੀ। ਤੇ ਗਰਦਨ ਗੁਰਦਨ ਦੇ ਸਕਦੇ ਆ, ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਲੈ ਵੀ ਬਾਬਾ, ਫਾਰਮ ਦੀ ਸਾਰਿਆਂ ਤੋਂ ਸਸਤੀ ਵਛੇਰੀ ਆਪਾਂ ਕਹਿ ਸਕਦੇ ਹਾਂ, ਆਪਣੇ ਫਾਰਮ ਦੀ ਸਾਰਿਆਂ ਤੋਂ ਸਸਤੀ ਵਛੇਰੀ ਅੱਜ ਆ ਹੀ ਆ। ਲਓ ਜੀ ਸੱਜਣਾ, ਜੇ ਤੁਸੀਂ ਘੋੜਾ ਬਣਾਉਣਾ ਚਾਹੁੰਦੇ ਆ ਤਾਂ ਇੱਕ ਨਕੰਦ ਵਛੇਰਾ ਦਿਖਾਉਂਦੇ ਆ। 61 ਇੰਚ ਦਾ ਹੋਇਆ ਖੜਾ, ਰੋਕੇ ਰਾਮ, ਮੱਥੇ ਬਲੇਜ ਦਾ। ਪਹਿਲਾਂ ਗੈਸ ਮਾਰਿਓ ਕਿਹੜੇ ਘੋੜੇ ਦਾ ਹੋ ਸਕਦਾ। ਗਰਦਨ ਗੁਰਦਨ ਦੇਖੋ, ਮਜ਼ਬੂਤੀ ਵਾਲੇ ਪੱਖੋਂ ਦੇਖੋ ਜੀ, ਹੈਕ ਹੁੱਕ ਦੇਖੋ, ਮੱਥੇ ਸਿੰਗਲ ਭੌਰੀ ਆ, ਉੱਚੀ ਕੁੰਡੀ ਵਾਲਾ ਕੰਨ ਆ। ਤੇ ਇਹ ਜੀ ਲਾਲ ਰਤਨ ਦਾ ਲੈਜੈਂਡ ਘੋੜਾ, ਚੈਂਪੀਅਨਾਂ ਦਾ ਚੈਂਪੀਅਨ ਘੋੜਾ, ਦਿਲਬਾਗ ਰਣੀਏ ਦਾ ਪੋਤਾ ਤੇ ਲਾਲ ਰਤਨ ਦਾ ਬੱਚਾ, ਨਕੰਦ ਬੱਚਾ ਜੀ। 20 ਕੁ ਮਹੀਨੇ ਉਮਰ ਹੋਈ, 61 ਪਲੱਸ ਇਹਦੀ ਹਾਈਟ ਆ। ਤੇ ਲੈ ਰਾਮ ਬੰਨਿਆ, ਮਜ਼ਬੂਤ ਮਜ਼ਾਤ ਹਿੱਕ ਦਾ, ਗਰਦਨ ਦਾ, ਪੁੱਠੇ ਪਾਠੇ ਦਾ ਬਹੁਤ ਸੋਹਣਾ।
ਬਾਬਾ ਰੋਕ ਲਾ।
ਵਛੇਰਾ ਦੇਖੋ ਜੀ, ਪੰਜ ਕਲਿਆਣ, ਮੱਥੇ ਪਟਾ, ਕੁੰਡੀ ਵਾਲਾ ਕੰਨ। ਜਿਹੜੀ ਉਹ ਤੋਂ ਪਹਿਲਾਂ ਘੋੜੀ ਦਿਖਾਈ ਉਹ ਪਵਨ ਤੋਂ ਮੇਟ ਆ ਜੀ ਤੇ 60 ਇੰਚ ਹਾਈਟ ਆ ਵਛੇਰਾ ਬਾਬਾ ਬੰਨੇ ਨੂੰ। ਤੇ ਆਹ ਘੋੜੀ ਕਰੋ ਚੈੱਕ, ਪੌਣੀ ਨੁਕਰੀ ਜੀ, ਇਹ ਵੀ ਪਵਨ ਤੋਂ ਮੇਟ ਆ ਮਿੱਤਰ, ਸਵਾਰੀ ਸੂਰੀ ਤੇ ਪਾਸ ਆ। ਰੋਕੀ ਦੂਜਾ ਰੇਤੇ ਤੇ ਨਾ ਚੜ। ਲੈਂਥ ਲੁੰਥ ਦੇਖੋ, ਕਰੋ ਚੈੱਕ, ਹਿੱਕ ਤੇ ਕੰਨ ਕੁੰਨ ਵੀ ਚੰਗਾ। ਮੂੰਹ ਤੋਂ ਰੱਸਾ ਲਾ ਇਹਦੇ।
ਓਏ ਭਾਬੀ ਆ।
ਤੇ ਪੁੱਠਾ ਪਾਠਾ ਲੈ ਜਾ, ਲੈ ਜਾ ਬੰਨਿਆ।
ਗਗਨਾ ਵੀਰੇ ਕਿੱਥੇ?
ਲਓ ਜੀ, ਆ ਦੋ ਜਾਨਵਰ ਸੇਲ ਆ, ਇੱਕ ਮੂਹਰੇ ਭੱਜਿਆ ਆ।
ਉਹ ਦੋ ਲੱਤਾਂ ਜਾਨਵਰ।
ਤੇ ਆਹ ਘੋੜੀ ਦੇਖੋ ਜੀ, ਮਜ਼ਬੂਤੀ ਦੇਖੋ, ਤੁਰਦੀ 25-30 ਦੀ ਸਪੀਡ ਤੇ ਰੇਵੀ ਆ। ਕੰਨ ਕੁੰਨ ਦੇ ਸਕਦੇ ਆ ਤੁਸੀਂ ਤੇ ਪੁੱਠਾ ਪਾਠਾ ਤੇ ਮੌਕੇ ਤੇ ਘੋੜੀ ਹੀਟ ਤੇ ਆਪਣੇ ਪਵਨ ਤੋਂ ਫ੍ਰੀ ਭਰਾ ਕੇ ਦੇਵਾਂਗੇ ਜੀ। ਤੇ ਲੈ ਵੀ ਬੰਨਿਆ ਇਹਨੂੰ ਵੀ। ਤੇ ਜਿਹੜਾ ਵੀ ਜਾਨਵਰ ਇਹਨਾਂ ਦਾ ਪਸੰਦ ਹੋਇਆ ਤੁਸੀਂ
ਸੰਪਰਕ ਕਰ ਸਕਦੇ।